ਇੱਕ ਹੋਰ ਵਿਉਤਾ ਦਾਜ ਦੀ ਬਲੀ ਚੜ ਗਈ ਹੈ ਤਾਂ ਮੁੰਡਾ ਦਾਜ ਦੇ ਵਿੱਚ ਬੁਲਟ ਮੰਗਦਾ ਸੀ ਜਦ ਬੁਲਟ ਨਹੀਂ ਆਇਆ ਤਾਂ ਕੁੜੀ ਪੱਖੇ ਦੇ ਨਾਲ ਲਟਕਾ ਦਿੱਤੀ ਗਈ ਖਨਾਖੋਲ ਦੇ ਰੋਡ ਤੇ ਸਥਿਤ ਐਵੇਨਿਊ ਕਲੋਨੀ ਤੋਂ ਇਹ ਮਾਮਲਾ ਸਾਹਮਣੇ ਆਇਆ ਦਰਦਨਾ ਘਟਨਾ ਵਾਪਰਦੀ ਹੈ 30 ਸਾਲਾ ਵਿਉਤਾ ਰਮਨਦੀਪ ਕੌਰ ਦੀ লাশ ਪੱਖੇ ਦੇ ਨਾਲ ਲਟਕਦੀ ਮਿਲੀ ਹੈ ਸੂਚਨਾ ਮਿਲਦੇ ਪੁਲਿਸ ਮੌਕੇ ਤੇ ਪਹੁੰਚੀ ਤੇ ਮ੍ਰਿਤਕ ਦੇ ਕੱਬਜ਼ੇ ਦੇ ਵਿੱਚ ਲੈ ਲੀਗੇ ਤੇ ਰਮਨਦੀਪ ਦੇ ਪਰਿਵਾਰਕ ਮੈਂਬਰਾਂ ਨੇ ਇਸ ਮੌਤ ਨੂੰ ਖੁਦਕੁਸ਼ੀ ਨਹੀਂ ਕਤਲ ਕਰਾਰ ਦਿੱਤਾ ਤੇ ਸੌਰਿਆ ਤੇ ਗੰਭੀਰ ਇਲਜ਼ਾਮ ਲਗਾਏ ਨੇ ਮ੍ਰਿਤਕ ਦੇ ਭਰਾ ਦਾ ਇਹ ਕਹਿਣਾ ਹੈ ਕਿ ਵਿਆਹ ਤੋਂ ਕੁਝ ਦਿਨਾਂ ਮਗਰੋਂ ਹੀ ਉਸ ਦੀ ਪੈਣ ਨੂੰ ਦਾਜ ਤਰੀਕ ਤੰਗ ਪਰੇਸ਼ਾਨ ਕੀਤਾ ਜਾਂਦਾ ਸੀ ਸੋਹਰਾ ਪਰਿਵਾਰ ਵੱਲੋਂ ਗੱਡੀ ਤੇ ਬੁਲਟ ਮੋਟਰਸਾਈਕਲ ਦੀ ਮੰਗ ਕੀਤੀ ਜਾ ਰਹੀ ਸੀ ਜੋ ਪਰਿਵਾਰ ਆਰਥਿਕ ਤੰਗੀ ਦੇ ਕਾਰਨ ਪੂਰਾ ਨਹੀਂ ਕਰ ਸਕਿਆ। ਵਿਆਹ ਤੋਂ ਬਾਅਦ ਕੁੜੀ ਦੀ ਜ਼ਿੰਦਗੀ ਤਾਂ ਸੌਰਿਆ ਨੇ ਨਰਕ ਬਣਾ ਦਿੱਤੀ। ਉਸ ਨੂੰ ਕਮਰੇ 'ਚ ਕੈਦ ਕਰਕੇ ਰੱਖਿਆ ਤੇ ਮਾਪਿਆਂ ਨਾਲ ਫੋਨ 'ਤੇ ਗੱਲਬਾਤ ਕਰਨ ਵੀ ਨਹੀਂ ਦਿੱਤੀ ਗਈ। ਕਈ ਵਾਰ ਜਦੋਂ ਉਸਦੇ ਨਾਲ ਗੱਲਬਾਤ ਹੁੰਦੀ ਤਾਂ ਉਸ ਦੀ ਆਵਾਜ਼ ਦੇ ਵਿੱਚ ਦਰਦ ਤੇ ਡਰ ਸਾਫ਼ ਹੁੰਦਾ। ਪਰਿਵਾਰਕ ਮੈਂਬਰਾਂ ਨੇ ਦੋਸ਼ ਲਾਇਆ ਕਿ ਸੌਰਿਆ ਨੇ ਪਹਿਲਾਂ ਰਮਨਦੀਪ ਦਾ ਕਤਲ ਕੀਤਾ ਸਬੂਤਾਂ ਨੂੰ ਮਟਾਉਣ ਦੇ ਲਈ Laash ਪੱਖੇ ਦੇ ਨਾਲ ਲਟਕਾ ਦਿੱਤੀ ਹੈ ਤਾਂ ਪਰਿਵਾਰ ਨੇ ਦੱਸਿਆ ਕਿ ਮੌਕੇ ਤੇ ਪਹੁੰਚਣ ਤੇ ਰਮਨਦੀਪ ਦੇ ਸਰੀਰ ਤੇ ਕਈ ਸੱਟਾਂ ਦੇ ਨਿਸ਼ਾਨ ਤੇ ਪੇਟ ਨੀਲੀ ਪਈ ਸੀ ਹਾਲਾਂਕਿ ਸੂਚਨਾ ਮਿਲਦਿਆ ਡੀਐਸਪੀ ਮੌਕੇ ਤੇ ਪਹੁੰਚੇ ਮਾਮਲੇ ਦੀ ਗੰਭੀਰਤਾ ਦੇ ਨਾਲ ਜਾਂਚ ਜਾਰੀ ਹੈ ਕਤਲ ਹੈ ਜਾਂ ਖੁਦਕੁਸ਼ੀ ਫਿਲਹਾਲ ਪੁਲਿਸ ਜਾਂਚ ਕਰ ਰਹੀ ਹੈ ਬੜਾ ਬਿੜਾਉਂਦਾ ਵੀ ਜਿਹੜੇ ਆਏ ਦੀ ਇਹਨੂੰ ਖੜਕ ਦਿੰਦਾ ਰਿਹਾ ਜਦੋਂ ਹੋਰ ਵੀ ਕੰਮ ਬਾਹਰ ਕਰਦਾ ਦੂਜਾ ਬਾਹਰ ਲੈ ਆ ਤੱਕ ਲੈ ਆ ਤੱਕ ਲੈ ਆ ਬਾਈ ਬਾਈ ਕੀ ਨੀ ਕੀ ਮਾਰੀਏ ਨੇ ਚਲੋ ਕੋਈ ਥੱਲੇ ਆਜੋ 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 ਆਲੋ ਆਪਣਾ ਕਰੋ ਇਹ ਗੱਲ ਬਾਤ ਸਾਰੇ ਬੰਦੇ ਜਲਦੀ ਬੋਲੋ ਚਲੋ ਹੋਰ ਆਜੋ ਆਹ ਤਾਂ ਕਾਇਨਿਕ ਇਹ ਨਹੀਂ ਮਹਾਨਤ ਲੱਗੀ ਆ ਬਸ ਮੈਂ ਆਉਣੀ ਕੋਈ ਇਸੇ ਮਾਰਕੀਟ ਵਿੱਚ ਹੋਈ ਵੀ ਕਰਦੇ ਕਰਦਾਂਗੇ ਆਪਾਂ ਲੱਟਕੇ ਲੱਗੇ ਹੋ ਜੀ ਕਰ ਵੀ ਕਰਾਂ ਸਾਰਾ ਰਿਜ਼ਲਟ ਕਾਬੂ ਕਰ ਰਿਹਾ ਹੋਰ ਰੱਖੀ ਹੋਰ ਮਾਰੋ ਸਭ ਕੁਝ ਆਲੋ ਬੋਲੋ ਚਲੋ ਆਲੋ ਇਹ ਬਾਤ ਹੋ ਗਈ ਆਜੋ ਛੋਟੇ ਵੀ ਆ ਜਾਓ ਉਸ ਨੂੰ ਪਹਿਲਾਂ ਸਾਰੇ ਜਨਤਾ ਨੂੰ ਲਵਾਉਣਾ ਸਾਡਾ ਸਾਡਾ ਬੰਦੋ ਜਲੇ ਜਲੇ ਕਿ ਕਿ ਤੁਹਾਡੀ ਬੇਟੀ ਦੀ ਕਦੋਂ ਮੈਰਿਜ ਹੋਈ ਸੀ ਅਜਾ 39 ਮਹੀਨਾ ਲੱਗਿਆ ਇਹਨਾਂ ਨਾਲ ਇਕ ਕਦੇ ਜਾਂ ਮੁੱਢ ਤੇ ਜਿਉਣੀ ਇਹ ਜਿਉਣੀ ਨਾ ਥੂੜ ਤਾਂ ਥੋੜੇ ਰਹਿੰਦੇ ਨੇ ਥੋੜੇ ਰਹਿੰਦੇ ਨੇ ਕੰਡੜਾ ਕੰਡੜਾ ਗੱਲ ਕਰਾਉਂਦੇ ਇੱਕ ਦਿਨ ਰਾਤ ਨਹੀਂ ਕੱਲ ਨਾ ਜਾਣਾ ਪਟਿਆਲੇ ਗਾ ਗਿਆ ਮੇਰੇ ਥੋੜੇ ਰਹੇ ਕੋਈ ਗੱਲ ਨਾ ਕਰਦੇ ਗੱਲ ਨਾ ਕਰਦੇ ਮਨ ਨਹੀਂ ਚਾਹਨਾ ਟੱਟ ਨੂੰ ਆਉਣੀ ਆ ਜਾਣੀ ਆ ਮੰਮੀ ਦਰਸ਼ਨ ਆਉਂਦੇ ਦਰਸ਼ਕ ਕੌਣ ਸਿੱਧਾ ਦਰਖਤ ਇਹ ਮੇਰੀ ਛੜੀ ਆ ਮਾਈ ਕੁੜੀ ਦੇ ਮਾਤਾ ਲੋਕਾਂ ਨੂੰ ਹੋਇਆ ਕੀ ਅੱਜ ਤੰਗ ਕਰਦਾ ਅੱਜ ਅੱਛਾ ਦਾਦੀ ਮੰਗਦਾ ਸੀ ਬੋਲਟ ਮੰਗਦਾ ਸੀ ਕਿੰਨਾ ਟਾਈਮ ਹੋਵੇਗਾ ਜੀ 6 ਮਹੀਨੇ ਹੋਗਾ ਜੀ 6 ਮਹੀਨੇ ਅੱਛਾ ਕਿੱਥੇ ਹੋਊਗਾ ਕਿੱਥੇ ਵਾਸ ਹੈ ਕਿੱਥੇ ਕਿੱਥੇ ਸਲਾਮ ਅਲੈਕੁਮ ਸਲਾਮ ਅੱਲੈਕੁਮ ਕਿੰਨਾ ਟਾਈਮ ਹੋਵੇਗਾ ਹੈ 6 ਮਹੀਨੇ ਇੱਕ ਵਾਰ ਇਹ ਗਏ ਨੇ ਜੀ 6 ਮਹੀਨੇ ਅੱਛਾ ਜੇ ਕਹਿੰਦੇ ਜੀ ਜੀ ਉਡੀ ਨੂੰ ਕੁੱਟਦਾ ਸੀ ਸਾਡੇ ਸਾਨੂੰ ਪਰੇਸ਼ਾਨ ਕਰਦਾ ਸੀ ਕੀ ਡਿਮਾਂਡ ਹੋਤੀ ਕਰਦਾ ਜੀ ਡਿਮਾਂਡ ਤੇ ਬੋਲਟ ਦਵਾਉਂਦਾ ਹਾਂ ਕੰਮ ਕੋਈ ਨਹੀਂ ਸੀ ਕਰਦਾ ਜੀ ਉਹਦਾ ਮੁੰਡੇ ਦਾ ਬਾਪ ਕਹਿੰਦਾ ਸੀ ਆਸਮ ਕਰਦਾ ਹੈ ਕੰਮ ਅਸੀਂ ਪੱਛੇ ਘਰੀ ਪਿਆਰ ਆਇਦਾ ਸੀ ਕੋਈ ਕੰਮ ਨਹੀਂ ਕਰਦਾ ਉਹ ਮਚੇ ਨੂੰ ਕੀ ਕਰਦਾ ਸੀ ਪਤਾ ਨਹੀਂ ਨਾਸ਼ ਕਰਦਾ ਹੁਣ ਜਿਹੜਾ ਕੰਮ ਨਹੀਂ ਕਰਦਾ ਜੀ ਕਿੰਨੇ ਭਰਾਵਾਂ ਦੀ ਭੈਣ ਸੀ ਤਿੰਨ ਭਾਈਆਂ 'ਚ ਇੱਕ ਭੈਣ ਸੀ ਚਾਰ ਭਰਾਵਾਂ ਦੀ ਇੱਕ ਭੈਣ ਸੀ ਨਾ ਤਿੰਨ ਭਾਈਆਂ ਆ ਤਿੰਨ ਭਾਈਆਂ ਚਲੋ ਵਿਆਹ ਕਿੰਨਾ ਕਿ ਤੁਸੀਂ ਖਰਚ ਕੀਤਾ ਸੀ ਵਧੀਆ ਕਰਾ ਆਸੀਂ ਪੂਰਾ ਟੱਗ ਮਾ ਕੀਤਾ ਜੀ ਹਾਂ ਮੁੰਡੇ ਮੁੰਡੇ ਨੇ ਇਹ ਫੈਮਿਲੀ ਦੇ ਕਿੰਨੇ ਜਾਣੇ ਇਹ ਥੋੜੇ ਜੀ ਜਾਣੇ ਹੈਗੇ ਸੀ ਇਹ ਵੀ ਵਧੀਆ ਹੈ ਹੱਥ ਨਾਲ ਨਹੀਂ ਸੀ ਜੀ ਸਾਨੂੰ ਮੰਗ ਆ ਵੀ ਸਾਨੂੰ ਉਹ ਮਿਲਣਾ ਚਾਹੀਦਾ ਅੱਛਾ ਘਰੇ ਫੋਨ ਕਰਿਆ ਜੀ ਅਸੀਂ ਜਦ ਹੀ ਆਏ ਹੈ ਬੀਨਾਂ ਨੇ ਇਹ ਬੋੜ ਨੇ ਭਾਈ ਚੁੱਪ ਕਰ ਜੀ ਮੁੰਡੇ ਦੇ ਬਾਪ ਨੇ ਕਰਿਆ ਕੀ ਕਹਿੰਦੇ ਵੀ ਆਇਆ ਤੇ ਆਇਆ ਮੈਨੂੰ ਤਾਂ ਫੋਨ ਵੀ ਨਹੀਂ ਕਰ ਮਾਤਾ ਕੰਮ ਤੋਂ ਆਇਆ ਸੱਤਾ ਵਰੀ ਆਇਆ ਤੁਹਾਨੂੰ ਠੀਕ ਹੈ ਤੁਹਾਡੀ ਭੈਣ ਵੀ ਕਿਤਾ ਕੋਈ ਗੱਲ ਫਰਾ ਨਹੀਂ ਪੁੱਛਿਆ ਨਾ ਕਿਉਂ ਹਾਂ ਕਰਿਆ ਜੀ ਇਹਨਾਂ ਨੇ ਜੀ ਪੁਲਿਸ ਨੂੰ ਇਹਨਾਂ ਦੀ ਕਰੀ ਅਸੀਂ ਉਹ ਵਿੱਚ ਜਾ ਕੇ ਹਾਂ ਫੋਨ ਕਰ ਇਹਨਾਂ ਨੇ ਮਾਰੇ ਇਹਨਾਂ ਨੇ ਨਹੀਂ ਮਾਰੇ ਨੀਲ ਪਏ ਹੋਣ ਕੁੜੀ ਦੇ ਹਾਂ ਤੇ ਕਹਿੰਦੇ ਆ ਗੇਟ ਨੂੰ ਉਹ ਲਾਇਆ ਉਹ ਗੇਟ ਜਮੇ ਓਪਨ ਆ ਖੁੱਲੇ ਜੀ ਇਹਨੇ ਤੇ ਕਹਿੰਦੇ ਗੀੜਲਾ ਕੇ ਕਹਿੰਦੇ ਗੇਟ ਖੁੱਲੇ ਆਂ ਕਿਥੇ ਨਹੀਂ ਸੀ ਸਲਾਣਾ ਪੈਂਦਾ ਹਾਂਜੀ ਸਲਾਣੇ ਤੇ ਸਲਾਣਾ ਪੈਂਦਾ ਕੀ ਮੰਗ ਕੀ ਕਰਦੋ ਸਾਨੂੰ ਬਦਦ ਬਦ ਉਹ ਤਾਂ ਹੀ ਗਈ ਜਿਵੇਂ ਸਾਡੀ ਕੁੜੀ ਲਾਂਦ ਰਿਹਾ ਇਹਨਾਂ ਨੇ ਇਹ ਇਹਨਾਂ ਨੇ ਮਾਰੀ ਆ ਇਹ ਕੋਈ ਮਰੀ ਨਹੀਂ ਹੈਗੀ ਕੋਈ ਫਾਹਾ ਲੈਣੇ ਵਾਲੀ ਗੱਲ ਨਹੀਂ ਹੈਗੀ ਤੁਸੀਂ ਖੁਦ ਵੀ মিডিਆ ਸਾਰਾ ਉੱਥੇ ਦੇਖ ਸਕਦਾ ਏ ਕੋਈ ਫਾਹਾ ਫਾਹਾ ਲੈਣੇ ਵਾਲੀ ਗੱਲ ਨਹੀਂ ਵੀ ਇਹ ਫਾਹਾ ਲਿਆਏ ਕੁੜੀ ਨੇ ਸਾਡੀ ਕੁੜੀ ਸ਼ੁਰੂ ਤੋਂ ਹੀ ਉਹ ਦੁਖੀ ਸੀਗੀ ਅਜੇ ਤੱਕ ਉਹ ਦੁਖੀ ਹੋ ਰਹੀ ਆ ਅਸੀਂ ਇਹੀ ਮੰਗ ਕਰਦੇ ਆ ਵੀ ਇਹਨਾਂ ਨੂੰ ਦੋਨਾਂ ਨੂੰ ਫਾਂਸੀ ਹੋਣੀ ਚਾਹੀਦੀ ਆ ਆਹ ਆਹ ਸਾਨੂੰ ਹੁਣ ਹੀ ਪਤਾ ਦੱਲੇ ਆਏ ਕੁੜੀ ਦਾ ਨਾਮ ਰਮਨਦੀਪ ਕਪੂਰਾ ਉਮਰ ਉਹਦੀ 30 ਸਾਲ ਦੀ ਉਮਰ ਆ ਜੀ 30 ਸਾਲ ਹਾਂ ਮੇਰੇ ਉਹ ਹਾਂ ਪ੍ਰਮਾਣ ਦੀ ਹੋਈ ਆ ਮੈਰਿਜ ਹੋਈ ਨੂੰ ਵਾਲੇ 6-7 ਮਹੀਨੇ ਹੋਏ ਨੇ ਹਾਂ ਕਿੱਤਾ ਵਿਆਹ ਕੀਤਾ ਕਿੱਤਾ ਹੋਇਆ ਵਿਆਹ ਵਧੀਆ ਕੀਤਾ ਇਹ ਸਾਰਾ ਕੁਝ ਵਧੀਆ ਹੋਇਆ ਸਾਰੀਆਂ ਰਸਮਾਂ ਸਹੀ ਹੋਈਆਂ ਨੇ ਜੋ ਵੀ ਹੋਇਆ ਸਹੀ ਹੋਇਆ ਪਰੇ ਨਾ ਛੱਡਣਾ ਕੁੜੀ ਨਾਲ ਗੱਲ ਕਰਨ ਦਿੰਦੇ ਸੀਗੇ ਕਿਹੜਾ ਕਾਰਨ ਸੀ ਇਹ ਮਾਰਨ ਦਾ ਕਾਰਨ ਸੀ ਸਾਨੂੰ ਹਲ ਤੱਕ ਕੋਈ ਕਾਰਨ ਨਹੀਂ ਪਤਾ ਲੱਗਿਆ ਕਿਉਂਕਿ ਉਹ ਦੁਖੀ ਸੀਗੀ ਇਹ ਦਾਜ ਮੰਗ ਰਹੇ ਸੀਗੇ ਅਸੀਂ ਗਰੀਬ ਬੰਦੇ ਆ ਜੀ ਅਸੀਂ ਨਹੀਂ ਦੇ ਸਕਦੇ ਹੈਗੇ ਕੁੜੀ ਨੇ ਕਦੀ ਫੋਨ ਕਰਕੇ ਦੱਸਿਆ ਵੀ ਇਦਾਂ ਮੈਨੂੰ ਪਰੇਸ਼ਾਨ ਕਰਦਾ ਹਾਂਜੀ ਸਾਨੂੰ ਉਹਨੇ ਦੱਸਿਆ ਏ ਉਹ ਸਾਡੇ ਕੋਲ ਜਾਣਦੀ ਸੀ ਜਦੋਂ ਸਾਨੂੰ ਦੱਸਦੀ ਸੀਗੀ ਵੀ ਚਾਚਾ ਤੁਹਾਨੂੰ ਉਹ ਬਹੁਤ ਦੁਖੀ ਕਰਦਾ ਏ ਸਾਨੂੰ ਦਾਜ ਮੰਗਦਾ ਉਹ ਕਹਿੰਦਾ ਜੀ ਸਾਨੂੰ ਗੱਡੀ ਦੋ ਸਾਨੂੰ ਬੁਲਟ ਦੋ ਅਸੀਂ ਤਾਂ ਵੀਰੇ ਸਾਈਕਲ ਦੇਣ ਚੋਗੇ ਵੀ ਨਹੀਂ ਹੈਗੇ ਅਸੀਂ ਕਿੱਥੋਂ ਬੁਲਟ ਤੇ ਜਾਂਦੇ ਉਹ ਸਾਡੇ ਨਾਲ ਪਹਿਲਾਂ ਗੱਲ ਕਰਦੇ ਆ ਕੇ ਕਿੱਦਾਂ ਤੁਸੀਂ ਕਿੱਦਾਂ ਕਹਿ ਰਹੇ ਤੁਸੀਂ ਮਾਰਿਆ ਹੋਇਆ ਤੁਸੀਂ ਮੀਡੀਆ ਖੁਦ ਦੇਖ ਸਕਦਾ ਨਾ ਅੰਦਰ ਜਾ ਕੇ ਖੁਦ ਦੇਖ ਸਕਦਾ ਉੱਤੇ ਨੀਲੀ ਦਾ ਕਰੀ ਪਈ ਏ ਟੋਹੀ ਉਹਦੀ ਕੁੱਟ-ਕੁੱਟ ਕੇ ਪਹਿਲਾਂ ਨੀਲੀ ਕਰੀ ਪਈ ਆ ਢੂਹੀ ਦੇਖੋ ਲਾਸ਼ਾਂ ਕਿੰਨੀਆਂ ਪਈਆਂ ਹੋਈਆਂ ਨੇ ਉਹਦੇ ਤਰ੍ਹਾਂ ਵੀਰੇ ਹਾਂ ਉਹਦੇ ਕੋਈ ਜਾਚ ਚਿੱਤੇ ਨਹੀਂ ਜਦੋਂ ਅਸੀਂ ਉਰੇ ਆਏ ਆ ਮੁੰਡਾ ਉੱਥੇ ਬਾਹਰ ਖੜਕੇ ਗਰਵੰਡੀਆਂ ਨਾਲ ਗੱਲਾਂ ਮਾਰਨ ਲੱਗਿਆ ਸੀ ਹੱਸਣ ਲੱਗਿਆ ਹੋਇਆ ਸੀਗਾ ਹਾਂ ਸਾਨੂੰ ਇਹ ਨਹੀਂ ਪਤਾ ਵੀਰੇ ਨਸ਼ਾ ਕਰਦਾ ਸੀ ਹਾਂ ਸਾਨੂੰ ਨਹੀਂ ਪਤਾ ਵੀਰੇ ਉਹ ਕੀ ਕੰਮ ਕਰਦਾ ਸੀ ਸਾਨੂੰ ਬਸ ਇਹਨਾਂ ਨੇ ਇਹ ਕਿਹਾ ਸੀ ਜੀ ਮੁੰਡਾ ਮੈਨੇਜਰ ਆ ਜਿਸਨ ਵਿਆਹ ਵਿਆਹ ਹੋਇਆ ਕਹਿੰਦੇ ਜੀ ਇਹ ਮੈਨੇਜਰ ਆ 40-50 ਹਜ਼ਾਰ ਰੁਪਏ ਤਨਖਾਹ ਲੈਂਦਾ ਏ ਅਸੀਂ ਕਿਹਾ ਸਾਡੀ ਕੁੜੀਆ ਸੁਖੀ ਬਸੂਗੀ ਕੋਈ ਗੱਲ ਨਹੀਂ ਪਰ ਸਾਨੂੰ ਨਹੀਂ ਪਤਾ ਕੁੜੀ ਕਹਿੰਦੀ ਹੈ ਇਹ ਵਿਆਹ ਤੋਂ ਬਾਅਦ ਸਿਰਫ ਇੱਕ ਮਹੀਨਾ ਕੰਮ ਤੇ ਗਿਆ ਉਸ ਤੋਂ ਬਾਅਦ ਇਹ ਜਿੱਤਾ ਹੀ ਘਰੇ ਬੈਠਾ ਹੈ ਤੁਸੀਂ ਕੀ ਹਾਂ ਅਸੀਂ ਇਹ ਮੰਗ ਕਰਦੇ ਹਾਂ ਵੀਰੇ ਇਹਨਾਂ ਨੂੰ ਫਾਂਸੀ ਹੋਣੀ ਚਾਹੀਦੀ ਆ ਹਾਂ ਅਸੀਂ ਤਾਂ ਇਹ ਮੰਗ ਕਰਦੇ ਹਾਂ ਦੋਨੋਂ ਪਿਓ ਪੁੱਤਾਂ ਨੂੰ ਫਾਂਸੀ ਹੋਣੀ ਚਾਹੀਦੀ ਆ ਸਾਡਾ ਦਿਲ ਤਾਂ ਸਾਡਾ ਨਾ ਕਿਉਂਕਿ ਅਸੀਂ ਕਿਸੇ ਤੇ ਵੀ ਨਾ ਅਸੀਂ ਪ੍ਰਸ਼ਾਸਨ ਤੇ ਉੱਤੇ ਕੋਈ ਉਹ ਕਰ ਰਹੇ ਹਾਂ ਠੀਕਾ ਗੱਲ ਸਾਡੀ ਮੰਗ ਇਹ ਹੀ ਆ ਵੀ ਇਹਨੂੰ ਫਾਂਸੀ ਹੋਣੀ ਚਾਹੀਦੀ ਆ ਬਸ ਅਸੀਂ ਹਾਂਜੀ ਹਲੇ ਮੁਟਲੇ ਤੌਰ ਤੇ ਸਾਨੂੰ ਪਤਾ ਲੱਗਿਆ ਵੀ ਇੱਕ ਲੜਕੀ ਸੀ ਰਮਨਕੌਰ ਜਿਹੜੀ ਪੰਜ-ਛੇ ਮਹੀਨੇ ਤਲਾਕ ਵਿਆਹ ਹੋਇਆ ਸੀ ਆ ਅਮਰਪਾਲ ਸਿੰਘ ਸਨ ਉਹ ਬਾਗ ਸਿੰਘ ਦੇ ਨਾਮ ਆ ਨਾਂ ਦੀ ਲੜਕੀ ਨਾਲ ਜਿਹੜਾ ਇਹ ਸਿੰਘ ਐਵੇਨਿਊ ਦਾ ਰਹਿਣ ਵਾਲਾ ਸੀ ਸ਼ਾਨਾ ਸਿਟੀ 2 ਖੰਡਾਂ ਦਾ ਅੱਜ ਸਾਨੂੰ ਖਬਰ ਮਿਲੀ ਵੀ ਇਹ ਅ ਲੜਕੀ ਦੀ লাশ ਪੱਖੇ ਨਾਲ ਲਟਕ ਰਹੀ ਹੈ ਮਿੰਟੋ ਮਿੰਟੀ ਸੜੀ ਪੁਲਿਸ ਪਾਟੀ ਗਈ ਹੈ ਸਿਟੀ ਸਿਟੀ 2 ਉੱਤੇ ਪਹੁੰਚੇ লাশ ਨੂੰ ਕਬਜ਼ੇ ਚ ਲੈ ਕੇ ਪੋਸਟਮਾਰਟਮ ਲਈ ਭੇਜਿਆ ਤੇ ਹਜੇ ਉਹਨਾਂ ਦੇ ਪਿਆਲ ਲਗਾ ਰਹੇ ਆ ਕਿ ਦੇ ਕੁਰੀ ਦੇ ਕਰਦੇ ਜਿਹੜੇ ਪੇਕਾ ਪਰਿਵਾਰ ਆ ਜੋ ਗਿਆ ਹੋਊਗਾ ਅਸੀਂ ਕਰਦੇ